ਇਨਾਦਰ ਬੱਚਾ ਸੀ ਉਹ ਕੁਝ 9 ਮਹੀਨੇ ਪਹਿਲੇ ਗਿਆ ਸੀ ਇੱਥੇ ਟੋਟੋ ਪਿਆ ਆ ਫਿਰ ਦੁਬਾਰਾ ਗਿਆ 3 ਮਹੀਨੇ ਹੋ ਗਏ ਫਿਰ ਟੋਟੋ ਕੇ ਆ ਲੈ ਗਿਆ ਜੰਗਲਾ ਪਲਾਮਾ ਜੰਗਲਾ ਜ ਆਖਰੀ ਪਰਦੇ ਰਿਪੋਰਟ ਕਰਦੇ ਤਸਦੀਦ ਉੱਪਰ ਦੁਖੀ ਹੋਏ ਫਿਰ ਦਰਬਾਰਾ ਭੇਜਿਆ 1 ਐਨ ਮਹੀਨੇ ਹੋ ਗਏ ਫਿਰ ਉਹਨਾਂ ਤੋਂ ਟੋਟੋ ਹੋ ਗਿਆ ਫਿਰ ਆ ਗਿਆ ਕਹਿੰਦੇ ਅੜਿ ਜੜ ਕਿਲਾ ਕਿੰਨੇ ਮਹੀਨੇ ਹੋਏ ਮੈਂ ਫਿਰ ਉਛਾਲੀ ਪਰਿਵਾਰ ਨਾਲ ਕਹਿੰਦੇ ਚਲੋ ਸਾਈਟੀ ਕੋ ਵਜੇਗਾ ਤੇ ਚਲ ਕਿਲਾ ਪੈਲੀ ਚੁਣੇ ਵੇਚ ਦੇ ਤੇ ਕੋਈ ਬਹਿਲੋਂ ਲਿਆ ਕਰਦੇ ਕੋਈ ਦਿਸਤਾਰਾਂ ਖੜੇ ਕੋਈ ਨਾ ਮਨਾਂ ਕੋ ਖੜੇ ਮੈਂ ਕਰ ਗੁਰ ਦੇ 50 ਲੱਖ ਰੁਪਏ ਆਏ ਆਪਣੇ ਪੁੱਤਰ ਚੰਗੇ ਨਿੱਸ ਕਰਨਗੇ ਚੰਗੀਆਂ ਨੌਕਰੀਆਂ ਲੱਗਣਗੇ ਪਰ ਨੌਕਰੀ ਨਹੀਂ ਮਈ ਇੱਥੇ ਅਸੀਂ ਇਸ ਕੰਮ ਕਰੇ ਉੱਥੇ ਚੱਲ ਜਾਏਗਾ ਪਾਰ ਪੈਲੀ ਵੇਚ ਕੇ ਇੱਥੇ ਸਰਕਾਰ ਕੋਈ ਗੱਲ ਬਣੀ ਸਾਡੇ ਨਾਲ ਸਾਡੇ ਬੱਚੇ ਨੂੰ ਨੌਕਰੀ ਆ ਤੇ ਮੈਂ ਜੋ ਬੱਚੇ ਨੂੰ ਦੇਈ ਲੱਕਾ ਹੋ ਗਿਆ ਭਾਬੇ ਨਾਲ ਅਸੀਂ ਉਹਦੀ ਗੱਲ ਥੱਲੇ ਆ ਕੇ ਅਸੀਂ ਕਰ ਦੁਬਾਰਾ ਗੱਲ ਨਾ ਵਾਪਸ ਕੀ ਮੰਗ ਕਰਦੇ ਹਾਂ ਸੂਬਾ ਤੇ ਕੇਂਦਰ ਸਰਕਾਰ ਅਸੀਂ ਕਹੀ ਨੇ ਸਾਡੇ ਬੱਚੇ ਨੂੰ ਨੌਕਰੀ ਮਿਲ ਜਾ ਜਾ ਤਾਂ ਬਣ ਮਦਦ ਕੀਤੀ ਜਾ ਕਿ ਹੈ ਇਹ ਮੇਰਾ ਨਾਮ ਅਮਰਚੰਦ ਜੀ ਮੈਂ ਮੌਜੂਦਾ ਸਰਪੰਚਾਂ ਜੀ ਇਸ ਟਾਈਮ ਇਹ ਪਰਿਵਾਰ ਹੈ ਮੇਰੇ ਆਪਦੇ ਪਰਿਵਾਰ ਹੈ ਜੀ ਇਨਾ ਦਾ ਬੱਚਾ ਸੀ ਉਹ ਕੁਝ 9 ਮਹੀਨੇ ਪਹਿਲੇ ਗਿਆ ਸੀ ਪਿਛੇ ਡਿਪੋਟੋ ਕੇ ਆਇਆ ਫਿਰ ਦੁਬਾਰਾ ਗਿਆ 3 ਮਹੀਨੇ ਹੋ ਗਿਆ ਫਿਰ ਡਿਪੋਟੋ ਕੇ ਆ ਰਹੇ ਜੀ ਬਹੁਤ ਹਾਲਾਤ ਮਾੜੇ ਨੇ ਜੀ ਜਮੀਨ ਸੀ ਕਿਲਾ ਜੀ ਨਾਲੀ ਉਹ ਇਹਨਾਂ ਵਿੱਚ ਹੀ ਕੁਝ ਲੌਣ ਲੌਣ ਜੱਕੇ ਅੱਜ ਦੇਖ ਹੀ ਰਿਹਾ ਜੀ ਹਾਲਾਤ ਇਹਨਾਂ ਦੇ ਤੇ ਜਦ ਚੰਗੀ ਰੋਟੀ ਲਈ ਹਾਂ ਜੀ ਕੀ ਬਣਿਆ ਕੁਝ ਹਾਲਾਤ ਹੀ ਉਹਦੇ ਬਣ ਗਿਆ ਵਾਪਸੀ ਆ ਗਿਆ ਜੀ ਕਦੋਂ ਪਹੁੰਚ ਰਿਹਾ

ਦੇ ਨਮੀ ਨਹੀਂ ਹੋ ਗਿਆ ਨਾ ਫਿਰ ਉਹਨ ਦਾ ਪੋਰਟ ਹੋ ਗਿਆ ਫਿਰ ਆ ਗਿਆ ਆਰ ਅੱਗੇ ਚਲੇ ਗਿਆ ਅਸੀਂ ਅਮਰੀਕਾ ਦੇ ਵਿੱਚ ਨਹੀਂ ਸਰ ਪਿੱਛੇ ਹੀ ਪਲਾਮਲ ਜੰਗਲਾ ਚ ਡਿਪੋਰਟ ਹੋ ਗਿਆ ਹੈ ਹਾਂ ਜੀ ਕਿੰਨਾ ਕੁ ਪੈਸਾ ਲੱਗ ਗਿਆ 50 50 ਜੰਜਨਾ ਰੁਪਿਆ ਲੈ ਪਹਿਲੇ ਕਿੱਲਾ ਸੀ ਵਿੱਚੀ ਕੋਈ ਕਰਜ਼ਾ ਲਿਆ ਬੜੇ ਔਖੇ ਹੋ ਕੇ ਪੈਸੇ ਦਿੱਤੇ ਪੈਸੇ ਤਾਂ ਵੀ ਗਏ ਰੋਟੇ ਪੈਸੇ ਤਾਂ ਵੀ ਗਿਆ ਜ਼ਮੀਨ ਵੀ ਹੱਥੋਂ ਗਈ ਸਰਕਾਰ ਤੋਂ ਮੰਗ ਕਰਦੇ ਸਾਡੀ ਮਦਦ ਕੀਤੀ ਜਾਵੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਛੜੀ ਮੱਧ ਕੀ ਦੀ ਜਾ ਰਹੀ ਸੀ ਬਹੁਤ ਔਖੀ ਇਹ ਭੇਜਿਆ ਕਿਤੇ ਦੂਰ ਸੀਗਾ ਤੁਸੀਂ ਕੋਜੈਂਟ ਕੋਜੈਂਟ ਹੈਗਾ ਸੀ ਉਹਦੇ ਕੋ ਯਾਰ ਦੋਸਤੇ ਬੱਚੇ ਅੱਗੇ ਗਏ ਹੋਏ ਸੀ ਉਹਨੇ ਬੱਚੇ ਨੇ ਆਖਿਆ ਮੈਂ ਜਾਣਾ ਜਾਣਾ ਮੈਨੂੰ ਕੱਲੋਂ ਨਹੀਂ ਤੇ ਮੈਂ ਇੱਥੇ ਇੰਤਰਾਗਾਉ ਕਰਾਂਗਾ ਕੋਈ ਪਤਾ ਹੀ ਹੈ ਅੱਜ ਕੱਲ ਬੱਚੇ ਕੀ ਆਨੇ ਮੈਂ ਦਵਾਈ ਪੀ ਲਾਂਗਾ ਮੈਂ ਬੱਤੀ ਨੂੰ ਹੱਥ ਲਾ ਲਾਂਗਾ ਮਲਬਰਾ ਨੌਕਰੀਆਂ ਨੌਕਰੀਆਂ ਮਿਲਦੀਆਂ ਨਹੀਂ ਇੱਥੇ 50 ਸਰਕਾਰ ਤਾਂ ਦੇਦੀ ਨਹੀਂ ਨੌਕਰੀ ਮਜਬੂਰੀ ਬਣ ਗਈ ਮਜਬੂਰੀ ਹੈ ਸਰ ਕੀ ਕੀਤਾ ਜਾਣਾ ਜਿਹੜਾ ਨਵਦੀਪ ਸਿੰਘ ਤੇ ਮੈਂ ਕਰਨਾ ਲੋਹਾਈ ਦਾ ਕੰਮ ਸ਼ਬੀਰ ਸਿੰਘ ਮੇਰਾ ਨਾਮ ਹੈ ਰੈਂਡ ਤਰਾਂ ਵਾਲਾ ਬੈਂਡ ਮੈਂ ਇਹ ਦੋ ਬੇਟੇ ਨੇ ਮੇਰੇ ਇੱਕ ਕੇ ਸੰਦੀਪ ਹੈ ਤੇ ਉਹ ਛੋਟਾ ਸੀ ਤੇ ਵੀ ਇਹ ਕਰਦਾ ਸੀ ਫਰੋਜਪੁਰ ਗੁਰਨਾਣ ਸਕੂਲ ਤੇ ਉਥੇ ਉਹ ਗਰੀਬੀ ਕਰਕੇ ਮੈਂ ਆਖਿਆ ਵੀ ਮੇਰੇ ਨਾਲ ਲੱਗਿਆ ਕਰ ਜਾਂਦਾ ਸੀ ਕਦੇ ਮੇਰੇ ਨਾਲ ਕੰਮ ਤੇ ਉਹ ਆਂਦੇ ਨੇ ਡੈਡੀ ਮੈਨੂੰ ਸ਼ਰਮ ਆਉਂਦੀ ਵੀ ਤੂੰ ਮੈਂ ਆਪਣੇ ਨਹੀਂ ਵੀ ਇਹ ਕਰਦਾ ਪਿਆ ਤੇ ਮੈਂ ਕਿ ਮੈਂ ਨੌਕਰੀ ਦਾ ਹੈ ਨਹੀਂ ਪੰਜਾਬ ਵਿੱਚ ਕੋਈ ਤੇ ਆਂਦਾ ਮੈਂ ਫਿਰ ਬਾਹਰ ਮੁੰਡੇ ਕੋਈ ਚੱਲੇ ਨੇ ਮਾਂ ਤੇ ਮਮੀ ਖਾਣਾ ਬਾਹਰ ਮੈਂ ਉਹ ਬੱਚੇ ਦੀ ਮੈਂ ਮਜਬੂਰੀ ਕਰਕੇ ਮੰਨਣੀ ਪਈ ਮਾਂ ਪਰ ਗੱਲ ਮੈਂ ਕਿਹਾ ਚਲੋ ਪੈਸੇ ਆਪਣੇ ਪੈਸੇ ਨਹੀਂ ਗਏ ਕਹਿੰਦੇ ਡਾਡੀ ਜਿਹੜੇ ਕਿਲਾ ਚ ਜ਼ਮੀਨੇ ਵੇਚ ਦੇ ਤਾ ਮੈਂ ਫਿਰ ਸਲਾਹ ਕੀਤੀ ਪਰਿਵਾਰ ਨਾਲ ਕਹਿੰਦੇ ਚਲੋ ਸੈਟਿੰਗ ਹੋ ਜਾਏਗਾ ਤੇ ਚਲੋ ਕਿਲਾ ਪੈਲੀ ਚ ਜ਼ਮੀਨ ਵੇਚ ਦਈਏ ਤੇ ਕੋਈ ਪੈ ਲੋਨ ਲਿਆ ਕਰਦੇ ਕੋਈ ਰਿਸ਼ਤਾ ਰਖੜੇ ਕੋਈ ਮਾਮਾ ਕੋਲ ਖੜੇ ਇਹਨੇ ਕਰ ਕੋ ਦੇ 50 ਲੱਖ ਰੁਪਏ ਲਾਇਆ ਤੇ ਇਹ ਕਿ ਸਰ ਫਿਰ ਵੇਚ ਉਹ ਤੁਮ ਬਿਟ ਰਿਪੋਰਟ ਹੋ ਗਿਆ ਬਕਾਮਾ ਸੇ ਨਹੀਂ ਤੇ ਫਿਰ ਆ ਛੇ ਦੋ ਮਹੀਨੇ ਕਰੇ ਫਿਰ ਉਹ ਮੇਰੀ ਡੈਡੀ ਜਾਣ ਉਹ ਜਾਣਾ ਜਾਣਾ ਫਿਰ ਤੇ ਉਹ ਨਾਲ ਜਿੰਨਾ ਗੱਲ ਹੋਈ ਸੀ ਉਹ ਕਹਿੰਦਾ ਉਹਨੇ ਪੈਸੇ ਮੈ ਭੇਜਾਂਗਾ ਜਿਹਨੇ ਪੈਸੇ ਦੇ ਐਂ ਚਲੋ ਠੀਕ ਹੈ ਫਿਰ ਕੋਈ 15 ਲੱਖ ਰੁਪਏ ਹੋਰ ਮੰਗਿਆ ਦਾ ਦੇਣਾ ਪੈਸਾ ਹੋਰ ਇਕੱਠਾ-ਗੋਠਾ ਕਰਕੇ ਲੈ ਲਓ ਲੈ ਆਂਦੇ ਤੇ ਕੇਸ ਕਰਕੇ ਫਿਰ ਉਹਨੂੰ ਪਹੁੰਚ ਗਿਆ ਪਰ ਅਮਰੀਕਾ ਪਹੁੰਚਿਆ ਤੇ ਜਿਵੇਂ ਮਾਹੌਲ ਖਰਾਬ ਹੈ ਪਰ ਟਰੰਪ ਨੇ ਫਿਰ ਵਾਪਸ ਭੇਜਤਾ ਉਹਦੀ ਕਿੰਨੀ ਦੇ ਰਿਆ ਉੱਥੇ ਤਾਂ ਰਿਹਾ ਮਸ 1.5 ਮਹੀਨੇ ぐらい27 ਦਰਿਆ ਨੂੰ ਗਿਆ ਸੀ ਜਨਵਰੀ ਦੀ ਹਾਂ ਕੈਂਪ ਜੀ ਵੈਸਾ ਨਾ ਪਹਿਲਾਂ ਗਿਆ ਪਹਿਲਾ ਮੋੜ ਆ ਹਾਂ ਜੀ ਬਰਸਤੇ ਦੇ ਮੋੜਾ ਪਹਿਲਾਂ

ਕਿਵੇਂ ਲੱਗ ਰਿਹਾ ਅੱਜ ਅੱਜ ਮੈਨੂੰ ਕੁਪੜਾ ਖਾਣ ਕੰਨ ਭਰੇ ਬਰੂਨੀ ਕੋਈ ਚੰਗਾ ਹੋ ਜਾ ਜਿਵੇਂ ਤਾਂ ਸੀ ਸ਼ਾ ਮਨ ਰਚ ਰਹੀ